ਫਲੌਪ ਵੀ ਕਰਿਆ ਆ। ਇੱਕ ਦੋ ਪੱਤਰਕਾਰ ਸੱਜਣ, ਕੱਲ ਮੈਨੂੰ ਕਿਸੇ ਨੇ ਕਲਿੱਪ ਭੇਜਿਆ ਸੀ, ਮੈਂ ਵੈਸੇ ਤਾਂ ਦੂਰ ਹੈ ਤੋਂ, ਉਹ ਮੈਂ ਕਿਹਾ ਉਹ ਕਮਲਿਆ, ਮੈਂ ਤਾਂ ਆਪ ਹੀ ਦੱਸਦਾ, ਤੁਸੀਂ ਕਿਸੇ ਆਰਟਿਸਟ ਨੂੰ ਪੁੱਛੋ ਵੀ ਤੇਰੀਆਂ ਫੇਲ ਕਿੰਨੀਆਂ ਫਿਲਮਾਂ, ਕਦੇ ਮੰਨੂਗਾ ਨਹੀਂ ਉਹ। ਜੇ ਤੁਸੀਂ ਕਹੋਗੇ ਵੀ ਪੰਜਾਬ 'ਚ ਤਾਂ ਇੰਨਾ ਕੁ ਵੇਚਦੇ, ਉਹ ਕਹਿੰਦੇ ਨਹੀਂ ਅਮਰੀਕਾ ਬਹੁਤ ਚੱਲੀ ਸੀ, ਕਦੇ ਨਹੀਂ ਕਹੂੰਗਾ। ਦੋ ਸੁਪਰ ਫਲਾਪ ਸੀ, ਇੱਕ ਦੀ ਵਜ੍ਹਾ ਸੀ ਕਿ ਉਹਦਾ ਨਾਂ ਹੀ ਹਿਟਲਰ ਸੀ, ਉਹਨੇ ਫੇਲ ਹੋਣਾ ਸੀ, ਕਿਉਂਕਿ ਇਹ ਜਿਹੜੇ ਬਹੁਤੇ ਕਾਰਪੋਰੇਟ ਸੈਕਟਰ ਹੈ ਨਾ, ਇਹ ਯੂਜ਼ਡ ਹੈ ਉਹਨਾਂ ਨੂੰ। ਮੈਨੂੰ ਤਾਂ ਪਤਾ ਨਹੀਂ ਸੀ ਵੀ ਐਡਾ ਬੜਾ ਇਸ ਨਾਂ ਤੋਂ ਪ੍ਰੋਬਲਮ, ਸਾਨੂੰ ਸਿਨੇਮੇ ਨਹੀਂ ਮਿਲੇ, ਬਿਜ਼ਨਸ ਨਹੀਂ ਕਰ ਪਾਏ। ਸੋ ਇਸ ਕਰਕੇ ਜਿਹੜੀ ਚੀਜ਼ ਵਣਜਾਰਾ, ਮੈਂ ਆਪ ਹੀ ਕ੍ਰਿਟੀਕਲ ਅਕਲੇਮਡ ਮੂਵੀ ਹੋ ਸਕਦੀ ਹੈ, ਪੈਸੇ ਵੀ ਪੂਰੇ ਕਰਕੇ ਹੋਣੀ ਹੈ, ਬਟ ਮੈਂ ਨਹੀਂ ਉਹਨੂੰ ਮੰਨਦਾ ਸਫਲ ਫਿਲਮ, ਕਿਉਂਕਿ ਡਾਇਰੈਕਸ਼ਨ ਡਿਪਾਰਟਮੈਂਟ ਪੱਖੋਂ ਉਹ ਨਲਾਇਕ ਸੀ ਸਾਡੀ ਫਿਲਮ। ਸੋ ਇਸ ਕਰਕੇ ਮੈਂ ਤਾਂ ਆਪ ਹੀ ਐਡਮਿਟ ਕਰਦਾ ਕਿ ਜਿਹੜੀ ਚੀਜ਼ ਫੇਲ ਆ, ਫੇਲ ਹੀ ਮੰਨਦਾ। ਔਰ ਭਵਿੱਖ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਂ ਨਿੱਜੀ ਤੌਰ ਤੇ ਕੋਈ ਇਸ ਤਰ੍ਹਾਂ ਦੀ ਫਿਲਮ ਬਣਾਉਂਗਾ ਜਿਹਦੇ 'ਚ ਸਾਰ ਸਾਰੀ ਫਿਲਮ 'ਚ ਹਾ ਹਾ ਹੀ ਚੱਲੀ ਜਾਵੇ। ਫਿਲਮ ਦਾ ਮਤਲਬ ਫਿਲਮ ਹੋਵੇ ਬੰਦਿਆਂ।